ਧਿਆਨ ਦੇਣਾ, ਕਹਿੰਦਾ ਬਰਕਤ ਹੀ ਨਹੀਂ ਰਹੀ। ਇੱਕ ਦਿਨ ਇੱਕ ਖਾਲਸਾ ਜੀ ਆਏ, ਕਹਿੰਦੇ ਬਾਬੇ ਸਾਡੇ ਘਰ ਬਰਕਤ ਨਹੀਂ ਹੈਗੀ। ਤੇ ਅਸੀਂ ਉਹਨਾਂ ਨੂੰ ਪੁੱਛ ਬੈਠੇ ਵੀ ਖਾਲਸਾ ਬਰਕਤ ਕਿਹਨੂੰ ਕਹਿੰਦੇ ਪਤਾ? ਕਹਿੰਦਾ ਜੀ ਪਤਾ। ਆਹ ਕਿਹੜੀ ਗੱਲ ਕੀਤੀ, ਬਰਕਤ ਤਾਂ ਨਹੀਂ ਪਤਾ ਤੁਹਾਨੂੰ? ਐ ਨਹੀਂ ਖਾਲਸਾ ਜੀ, ਬਰਕਤ ਦੱਸੋ ਕਿਹਨੂੰ ਕਹਿੰਦੇ ਆ? ਕਹਿੰਦਾ ਬਾਬਾ ਜੀ ਬਰਕਤ ਕਿਹਨੂੰ ਕਹਿੰਦੇ, ਤੁਹਾਨੂੰ ਵੀ ਪਤਾ ਬਰਕਤ ਨਹੀਂ। ਉਹਨੂੰ ਸਮਝਾਇਆ ਹੈ ਖਾਲਸਾ ਇੱਦਾਂ ਕਰੋ ਵੀ ਇੱਕ ਦਿਨ ਰਾਤ ਤੁਸੀਂ ਕਿਤੇ ਗਏ, ਚਾਰ ਪੰਜ ਤੁਹਾਡੇ ਮਿੱਤਰ ਦੋਸਤ ਨਾਲ ਸੀਗੇ, ਤੁਸੀਂ ਕਿਤੇ ਗਏ ਸੀ ਤੇ ਰਾਤ ਤੁਸੀਂ ਬਾਰਾਂ ਇੱਕ ਵਜੇ ਵਾਪਸ ਆਏ ਤੇ ਉਹ ਤੁਹਾਨੂੰ ਗੱਡੀ ਤੇ ਘਰ ਛੱਡਣ ਆ ਗਏ। ਕਹਿੰਦਾ ਜੀ ਇਹ ਤੇ ਗੱਲ ਹੋਈ ਹੈ, ਹੈਂ ਸਾਡੇ ਘਰ ਛੱਡਣ ਆਏ ਸਾਨੂੰ, ਐ ਫਿਰ ਕੀ ਹੋਇਆ? ਕਹਿੰਦਾ ਰਾਤ ਛੱਡਣ ਆਏ ਤੇ ਰਾਤ ਬਾਰਾਂ ਵਜੇ ਸੀ ਤੇ ਮੇਰੇ ਮਾਤਾ ਜੀ ਨੇ ਬੂਹਾ ਖੋਲ੍ਹਿਆ ਤੇ ਮੇਰੇ ਮਾਤਾ ਜੀ ਨੇ ਉਹਨਾਂ ਨੂੰ ਆਵਾਜ਼ ਮਾਰੀ ਵੀ ਪੁੱਤਰੋ ਸਾਰੇ ਅੰਦਰ ਆ ਜਾਓ। ਉਹ ਕਹਿੰਦੇ ਨਹੀਂ ਮਾਤਾ ਜੀ ਟਾਈਮ ਬੜਾ ਹੋ ਗਿਆ। ਤੇ ਕਹਿੰਦੇ ਨਹੀਂ ਮੇਰੇ ਮਾਤਾ ਜੀ ਜਿੱਦੀ ਬੜੇ ਆ। ਤੇ ਮੇਰੇ ਮਾਤਾ ਜੀ ਕਹਿੰਦੇ ਤੁਸੀਂ ਮੇਰੇ ਪੁੱਤ ਨਹੀਂ, ਮੈਂ ਤੁਹਾਡੀ ਮਾਂ ਨਹੀਂ। ਐ ਫਿਰ ਕੀ ਹੋਇਆ? ਕਹਿੰਦੇ ਆ ਗਏ ਅੰਦਰ। ਕਹਿੰਦੇ ਜਦੋਂ ਅਸੀਂ ਚਾਰ ਪੰਜ ਜਣੇ ਸੀ ਸਾਰੇ ਅੰਦਰ ਆ ਗਏ ਤੇ ਸਭ ਤੋਂ ਪਹਿਲਾਂ ਮੇਰੇ ਮਾਤਾ ਜੀ ਨੇ ਪਾਣੀ ਪਿਆ ਤੇ ਫਿਰ ਉਹਨਾਂ ਨੂੰ ਪੁੱਛਿਆ ਵੀ ਪੁੱਤਰੋ ਚਾਹ ਪੀਣੀ ਆ ਕਿ ਰੋਟੀ ਖਾਣੀ ਆ? ਠੀਕ। ਤੇ ਕਹਿੰਦੇ ਉਹ ਕਹਿਣ ਲੱਗੇ ਨਹੀਂ ਮਾਤਾ ਜੀ ਹੁਣ ਨਾ ਘਰ ਜਾ ਕੇ ਰੋਟੀ ਖਾਂਦੇ ਆ। ਤੇ ਕਹਿੰਦੇ ਮਾਤਾ ਜੀ ਮੇਰੇ ਕਹਿੰਦੇ ਦੱਸੋ ਘਰ ਜਾ ਕੇ ਮਾਂ ਨੇ ਵੱਖਰੀ ਪਕਾਈ, ਮੈਂ ਤੁਹਾਡੀ ਮਾਂ ਨਹੀਂ ਹਾਂ। ਐ ਫਿਰ ਕਹਿੰਦਾ ਬਾਬਾ ਜੀ ਤੁਸੀਂ ਮੰਨੋਗੇ ਮੇਰੇ ਮੰਮੀ ਨੇ ਦਾਲ ਬਣੀ ਪਈ ਸੀਗੀ, ਫਟਾਫਟ ਆਟਾ ਗੁੰਨਿਆ, ਫੁਲਕੇ ਲਾ ਤੇ ਤੇ ਅਸੀਂ ਚਾਰੇ ਜਣੇ ਰੋਟੀ ਖਾਣ ਲੱਗ ਪਏ। ਨਾਲ ਹੀ ਮੇਰੀ ਮਾਂ ਨੇ ਚਾਹ ਧਰ ਦਿੱਤੀ, ਚਾਹ ਬਣ ਗਈ। ਐ ਖਾਲਸਾ ਵੀ ਦੇਖ ਤੂੰ ਕਹਿੰਦਾ ਸਾਡੇ ਘਰ ਬਰਕਤ ਨਹੀਂ ਹੈਗੀ, ਕੀ ਤੇਰੀ ਮੰਮੀ ਆਟਾ ਮੰਗ ਕੇ ਲਈ ਬਾਰਾਂ ਵਜੇ ਕਿਤੋਂ? ਕਹਿੰਦਾ ਨਹੀਂ। ਕੀ ਤੇਰੀ ਮਾਂ ਚਾਹ ਮੰਗ ਕੇ ਲਈ ਕਿਤੋਂ? ਕਹਿੰਦਾ ਨਹੀਂ। ਇਹੀ ਤੇ ਬਰਕਤ ਆ ਕਿ ਚਾਰ ਘਰ ਪ੍ਰਾਹੁਣੇ ਆ ਜਾਣ ਜਾਂ ਚਾਰ ਜੀ ਆ ਜਾਣ, ਆਪਣੇ ਘਰੋਂ ਹੀ ਆਟਾ ਪਕਾ ਕੇ ਇਸ ਰੋਟੀ ਖਵਾਉਣ ਜੋਗੇ ਹੋ ਜਾਈਏ, ਤੈਨੂੰ ਵੱਡੀ ਬਰਕਤ ਕਿੱਥੋਂ ਮਿਲਣੀ ਆ? ਓਏ ਬਰਕਤਾਂ ਇਹ ਨਹੀਂ ਕਿ ਕਰੋੜਾਂ ਰੁਪਈਆ ਘਰ ਪਿਆ ਹੋਵੇ, ਅਰਬਾਂ ਰੁਪਈਆ ਘਰ ਪਿਆ ਤੇ ਫਿਰ ਬਰਕਤਾਂ ਆ। ਬਰਕਤ ਤੇ ਉਹਦਾ ਨਾਂ ਆ ਕਿ ਜਿਹੜਾ ਤੁਹਾਡੇ ਘਰ ਕੋਈ ਆ ਜਾਏ, ਤੁਸੀਂ ਕਿਸੇ ਨੂੰ ਕਹਿਣ ਜੋਗੇ ਹੋ ਜਾਓ ਕਿ ਭਾਈ ਸਾਹਿਬ ਬਹਿ ਜਾਓ, ਚਾਹ ਪੀ ਕੇ ਜਾਇਓ। ਪਿਆਉਣ ਜੋਗੇ ਆ ਗਏ ਤਾਂ ਹੀ ਕਿਸੇ ਨੂੰ ਕਹਿਣ ਦੇ ਪੀ ਕੇ ਜਾਇਓ, ਰੋਟੀ ਖਵਾਉਣ ਜੋਗੇ ਹੋ ਤਾਂ ਹੀ ਕਿਸੇ ਨੂੰ ਕਹਿਣ ਦੇ ਰੋਟੀ ਖਾ ਕੇ ਜਾਇਓ। ਇਹਦਾ ਮਤਲਬ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਤੁਹਾਡੇ ਘਰ ਮੰਗਤਾ ਵੀ ਆ ਜਾਵੇ ਨਾ ਤੇ ਤੁਸੀਂ ਇੱਕ ਕੌਲੀ ਆਟਾ ਵੀ ਦੇਣ ਜੋਗੇ ਹੋ, ਤੁਹਾਡੇ ਘਰ ਬਰਕਤਾਂ ਆ, ਤੁਹਾਡੇ ਘਰ ਰਹਿਮਤਾਂ ਆ। ਸਿਰਫ ਤਾਂ ਸਿਰਫ ਸੋਚ ਬਦਲਣੀ ਹੈ, ਆਪਾਂ ਸੋਚ ਨਹੀਂ ਬਦਲਦੇ। ਆਪਾਂ ਕੀ ਕਰ ਬੈਠੇ ਆ, ਅਸੀਂ ਕੀ ਉਹ ਫਲਾਣੇ ਸੋਹਣੇ ਘਰ ਬੜੀ ਬਰਕਤ ਹੈ ਕਸਮ ਨਾਲ, ਕਿੱਦਾਂ ਆਂਦਾ ਦੇਖ ਲਓ ਅੰਨਾ ਪੈਸਾ ਉਹਦੇ ਘਰ। ਓਏ ਬਰਕਤ ਪੈਸਾ ਨਹੀਂ ਹੈ, ਬਰਕਤ ਕੋਠੀਆਂ ਨਹੀਂ ਹੈ, ਬਰਕਤ ਨੌਕਰ ਚਾਕਰ ਨਹੀਂ ਹੈ, ਬਰਕਤ ਉਸ ਅਕਾਲ ਪੁਰਖ ਦੀ ਰਹਿਮਤ ਆ ਕਿ ਤੁਸੀਂ ਆਪਣਾ ਢਿੱਡ ਭਰ ਕੇ ਕਿਸੇ ਹੋਰ ਦਾ ਵੀ ਭਰਨ ਜੋਗੇ ਹੋ ਗਏ ਹੋ। ਇਹਦਾ ਮਤਲਬ ਤੁਹਾਡੇ ਘਰ ਬਰਕਤ ਆ। ਕਿੱਡੀ ਵੱਡੀ ਬਰਕਤ ਆ ਤੁਹਾਡੇ ਘਰ। ਇਹੋ ਜਿਹੀ ਮਨ ਬਿਰਤੀ ਬਣਾਓ।